ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ ਜਾਨਵਰ ਮਹਿਕਮਾ ਤੇ। ਜਿਹੜੇ ਵਿਸ਼ੇ ਤੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਬਰਸਾਤ ਦੇ ਦਿਨ ਨੇ, ਪਿਛਲੇ 4-5 ਦਿਨਾਂ ਤੋਂ ਕਾਫੀ ਮੀਂਹ ਪੈ ਰਿਹਾ। ਸੋ ਇਹ 'ਚ ਆਪਣੇ ਜਾਨਵਰਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੋ ਜਾਂਦੀ ਆ ਜਦੋਂ ਬਾਰਿਸ਼ ਹੁੰਦੀ ਆ। ਬਾਰਿਸ਼ ਟਾਈਮ ਕਈ ਵਾਇਰਸਾਂ ਨਾਲ ਇਹ ਬਿਮਾਰ ਵੀ ਹੋ ਜਾਂਦੇ ਨੇ ਅਤੇ ਠੰਡ ਲੱਗਣ ਕਾਰਨ ਇਹਦੇ ਮਰਨ ਦੇ ਚਾਂਸ ਵੀ ਬਣ ਜਾਂਦੇ ਨੇ। ਸੋ ਥੋੜ੍ਹੀਆਂ ਬਹੁਤੀਆਂ ਗੱਲਾਂ ਨੇ ਜਿਹੜੀਆਂ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ, ਤਾਂ ਜੋ ਕਿਸੇ ਵੀਰ ਦਾ ਵੀ ਮੁਰਗੀਆਂ ਦਾ, ਜਾਨਵਰਾਂ ਦਾ ਨੁਕਸਾਨ ਨਾ ਹੋਵੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਜਾਣਕਾਰੀ ਵਾਲੀ ਹੋਣ ਵਾਲੀ ਹੈ ਤੁਹਾਡੇ ਲਈ। ਸੋ ਜਿਹੜਾ ਪਹਿਲਾ ਪੁਆਇੰਟ ਆ, ਉਹ ਆਪਾਂ ਇਹਨਾਂ ਦੇ ਖੁੱਡਿਆਂ ਨੂੰ ਬਿਲਕੁਲ ਸੁੱਕੇ ਰੱਖਣਾ ਗਾ। ਜਿਸ ਤਰ੍ਹਾਂ ਥੋੜ੍ਹਾ ਬਹੁਤਾ ਵਿੱਚ ਪਾਣੀ ਪੈ ਜਾਂਦਾ ਖੁੱਡਿਆਂ ਦੇ ਅੰਦਰ ਅਤੇ ਖੁੱਡੇ ਗਿੱਲੇ ਹੋ ਜਾਂਦੇ ਨੇ। ਖੁੱਡੇ ਗਿੱਲੇ ਹੋਣ ਕਾਰਨ ਇਹਨਾਂ ਦੇ ਪੈਰ ਖਰਾਬ ਹੋਣ ਦੇ ਚਾਂਸ ਬਹੁਤ ਵੱਧ ਜਾਂਦੇ ਨੇ। ਪੈਰਾਂ ਤੋਂ ਹੀ ਇਹਨਾਂ ਨੂੰ ਕਾਫੀ ਬਿਮਾਰੀਆਂ ਲੱਗ ਜਾਂਦੀਆਂ ਨੇ। ਸੋ ਖੁੱਡਾ ਜਿਹੜਾ ਆਪਣਾ ਸੁੱਕਾ ਹੋਣਾ ਬਹੁਤ ਜ਼ਰੂਰੀ ਆ ਬਰਸਾਤ ਦੇ ਮੌਸਮ 'ਚ। ਸੋ ਜਦੋਂ ਧੁੱਪ ਨਿਕਲਦੀ ਆ ਉਦੋਂ ਇਹਨਾਂ ਨੂੰ ਬਾਹਰ ਵੀ ਕੱਢੋ, ਜਦੋਂ ਬਰਸਾਤ ਹੋਈ ਹੋਵੇ ਉਸ ਤੋਂ ਬਾਅਦ ਜਦੋਂ ਧੁੱਪ ਨਿਕਲਦੀ ਆ ਬਾਹਰ ਕੱਢੋ, ਤਾਂ ਕਿ ਇਹਨਾਂ ਦੇ ਸਰੀਰ ਨੂੰ, ਬਾਡੀ ਨੂੰ ਧੁੱਪ ਲੱਗ ਸਕੇ। ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਹੁਣ ਅੱਜ ਕੱਢੇ ਨੇ, ਕੱਲ੍ਹ ਮੀਂਹ ਪਈ ਗਿਆ ਸਾਰਾ ਦਿਨ, ਕੱਲ੍ਹ ਆਪਾਂ ਇਹ ਬਾਹਰ ਕੱਢੇ ਨਹੀਂ ਹੈਗੇ, ਅੱਜ ਬਾਹਰ ਕੱਢੇ ਨੇ। ਅਤੇ ਧੁੱਪ ਵੀ ਇਹਨਾਂ ਲਈ ਬਹੁਤ ਜ਼ਰੂਰੀ ਹੈਗੀ। ਇਹਦੇ ਨਾਲ ਜਿਹੜੇ ਵਾਇਰਸ ਹੁੰਦਾ, ਮੀਂਹ ਕਾਰਨ ਵਾਇਰਸ ਆ ਜਾਂਦਾ, ਉਹ ਧੁੱਪ ਨਾਲ ਬਿਲਕੁਲ ਸੈੱਟ ਹੋ ਜਾਂਦਾ। ਕੋਈ ਵੀ ਵਾਇਰਸ ਹੁੰਦਾ ਨਾ, ਉਹ ਠੀਕ ਹੋ ਜਾਂਦਾ। ਜਿਹੜਾ ਅਗਲਾ ਪੁਆਇੰਟ ਆ ਉਹ ਇਹ ਆ ਕਿ ਇਹ ਬਰਸਾਤ ਦੇ ਮੌਸਮ 'ਚ ਇਹਨਾਂ ਦੇ ਖੁੱਡਿਆਂ ਦੇ ਆਲੇ ਦੁਆਲੇ ਜਾਂ ਖੁੱਡਿਆਂ ਦੇ ਵਿੱਚ ਥੋੜ੍ਹੀ ਥੋੜ੍ਹੀ ਕਲੀ ਜ਼ਰੂਰ ਪਾ ਦਿਓ। ਕਲੀ ਐਂਟੀਬਾਇਓਟਿਕ ਹੁੰਦੀ ਆ, ਉਹਦੇ ਨਾਲ ਕੋਈ ਵੀ ਬਿਮਾਰੀ ਅੰਦਰ ਨਹੀਂ ਐਂਟਰ ਹੁੰਦੀ। ਜਾਂ ਜਿਨ੍ਹਾਂ ਵੀਰਾਂ ਦੇ ਫਾਰਮ ਵੱਡੇ ਨੇ, ਉਹ ਕਿਸੇ ਬੱਠਲ ਜਾਂ ਕਿਸੇ ਜਗ੍ਹਾ 'ਤੇ ਕਲੀ ਧਰ ਲਓ। ਕੋਈ ਵੀ ਵੀਰ ਅੰਦਰ ਜਾਂਦਾ ਗਾ, ਉਹ ਪੈਰ ਕਲੀ 'ਚ ਪੂਰੀ ਤਰ੍ਹਾਂ ਲਬੇੜ ਕੇ ਅੰਦਰ ਜਾਵੇ, ਤਾਂ ਕਿ ਅੰਦਰ ਕੋਈ ਆਪਣੇ ਪੈਰਾਂ ਨਾਲ ਵਾਇਰਸ ਨਾ ਚਲਾ ਜਾਵੇ, ਜੋ ਇਹਨਾਂ ਨੂੰ ਬਿਮਾਰੀਆਂ ਲੱਗਣ ਦਾ ਮੇਨ ਕਾਰਨ ਹੋ ਜਾਂਦਾ ਹੈਗਾ। ਇਹ ਚੀਜ਼ ਦਾ ਵੀ ਆਪਾਂ ਨੇ ਬਹੁਤ ਧਿਆਨ ਰੱਖਣਾ। ਇਹਨਾਂ ਦੀ ਜਿਹੜੀ ਖਾਦ ਖੁਰਾਕ ਆ, ਜਿਹੜੀ ਆਪਾਂ ਇਹਨਾਂ ਨੂੰ ਫੀਡ ਪਾਉਣੀ ਆ, ਉਹਦਾ ਆਪਾਂ ਖਾਸ ਤੌਰ 'ਤੇ ਧਿਆਨ ਰੱਖਣਾ। ਕਈ ਵਾਰ ਆਪਾਂ ਫੀਡ ਸਸਤੀ ਲਿਆਉਣ ਦੇ ਲਾਲਚ 'ਚ ਜਿਹੜੀ ਪ੍ਰੋਪਰ ਇਹਨਾਂ ਨੂੰ ਫੀਡ, ਉਹ 'ਚ ਸਾਰੇ ਵਿਟਾਮਿਨ, ਕੈਲਸ਼ੀਅਮ ਨਹੀਂ ਹੁੰਦੇ, ਆਪਾਂ ਉਹ ਲਿਆਉਂਦੇ ਹਾਂ, ਤਾਂ ਕਰਕੇ ਮੁਰਗੀ ਆਂਡੇ 'ਤੇ ਨਹੀਂ ਆਉਂਦੀ। ਕਈ ਵੀਰ ਕਹਿੰਦੇ ਨੇ ਕਿਉਂ ਨਹੀਂ ਮੁਰਗੀ ਸਾਡੀ ਆਂਡੇ 'ਤੇ ਆਉਂਦੀ, 6 ਮਹੀਨਿਆਂ ਦੀ ਵੀ ਹੋ ਚੁੱਕੀ ਆ। ਸੋ ਵੀਰ, ਇਹ ਕਾਰਨ ਇਹ ਹੁੰਦੇ ਨੇ ਕਿ ਜਿਹੜੀ ਆਪਾਂ ਫੀਡ ਲੈ ਕੇ ਆਉਂਦੇ ਹਾਂ, ਕਈ ਵੀਰ ਕੀ ਕਰਦੇ ਨੇ ਕਿ ਸਸਤੀ ਫੀਡ ਦੇ ਦਿਓ, ਉਹ 'ਚ ਕੁਛ ਵੀ ਨਹੀਂ ਹੁੰਦਾ ਹੈਗਾ। ਜਿਹੜਾ ਪ੍ਰੋਪਰ ਫੀਡ ਆ ਉਹ 'ਚ ਕੈਲਸ਼ੀਅਮ, ਵਿਟਾਮਿਨ ਸਾਰਾ ਕੁਛ ਮਿਕਸ ਹੁੰਦਾ।
ਜੋ ਕਿ ਵਧੀਆ ਅੰਡਾ ਦੇਣ ਲਈ ਇਹਨਾਂ ਨੂੰ ਬਹੁਤ ਸਹਾਈ ਹੁੰਦਾ ਗਾ। ਜਦੋਂ ਆਪਾਂ ਸਸਤੀ ਫੀਡ ਲਿਆਉਂਦੇ ਹਾਂ, ਉਹਦੇ ਨਾਲ ਗੱਲ ਨਹੀਂ ਬਣਦੀ ਹੈਗੀ, ਠੀਕ ਹੈ ਜੀ। ਸੋ ਇਸ ਲਈ ਫੀਡ ਵੀ ਵਧੀਆ ਪਾਓ ਇਹਨਾਂ ਨੂੰ, ਖਾਣਾ ਦਾਣਾ ਇਹਨਾਂ ਨੂੰ ਵਧੀਆ ਦਿਓ, ਖਾਸ ਕਰਕੇ ਸਿਆਲਾਂ 'ਚ। ਜਿਹੜਾ ਵੀਰ ਪਾ ਸਕਦਾ ਲਸਣ ਪਾਓ ਥੋੜ੍ਹਾ ਬਹੁਤਾ। ਆਪਣੀਆਂ ਜਿਹੜੀਆਂ ਸਾਰੀਆਂ ਮੁਰਗੀਆਂ ਉਹ ਆਂਡੇ 'ਤੇ ਆ ਚੁੱਕੀਆਂ ਨੇ, ਸਾਰੀਆਂ ਆਂਡੇ ਦਿੰਦੀਆਂ ਨੇ। ਜੇ ਕਿਸੇ ਵੀਰ ਨੂੰ ਦੇਸੀ ਆਂਡੇ ਦੀ ਜ਼ਰੂਰਤ ਹੋਵੇ, ਉਹ ਵੀ ਆਪਾਂ ਤੋਂ ਲੈ ਸਕਦਾ। ਹਰ ਟਾਈਮ 10, 20, 25 ਦੇ ਕਰੀਬ ਆਂਡੇ ਅਵੇਲੇਬਲ ਹੁੰਦੇ ਨੇ ਆਪਣੇ ਕੋਲ। ਸੋ ਇਹ ਜਿਹੜਾ ਤੁਸੀਂ ਆਹ ਮੁਰਗਾ ਦੇਖ ਰਹੇ ਹੋਵੋਗੇ, ਇਹਦੀ ਗਰੋਥ ਦੇਖੋ ਕਿੰਨੀ ਵਧੀਆ ਹੋਈ ਹੈਗੀ। ਜਦੋਂ ਮੈਂ ਲਿਆਂਦੇ ਸੀ ਛੋਟੇ ਛੋਟੇ ਸੀਗੇ ਇਹ ਅਤੇ ਉਹ ਵਾਲਾ ਮੁਰਗਾ, ਇਹ ਬਿਲਕੁਲ ਛੋਟੇ ਛੋਟੇ ਸੀ, ਆਹ ਵਾਲਾ ਮੁਰਗਾ ਅਤੇ ਆਹ ਵਾਲਾ ਮੁਰਗਾ। ਇਹਨਾਂ ਦੀ ਗਰੋਥ ਬਹੁਤ ਵਧੀਆ ਹੋਈ ਹੈਗੀ, ਤੁਸੀਂ ਵੀਡੀਓ 'ਚ ਦੇਖ ਰਹੇ ਹੋਵੋਗੇ। ਸੋ ਇੱਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤਾਂ ਜੋ ਆਪਾਂ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਲਿਆਉਂਦੇ ਰਹੀਏ। ਉੱਧਰ ਆਪਾਂ ਨੇ ਕਬੂਤਰ ਵੀ ਛੱਡੇ ਹੋਏ ਨੇਗੇ, ਉਹ ਵੀ ਦਾਣੇ ਖਾਈ ਜਾਂਦੇ ਸੀ। ਦੇਖੋ ਦੋਸਤੋ, ਆਹ ਦੋ ਆਪਾਂ ਵੀ ਜਾਨਵਰ ਰੱਖਿਆ, ਇਹ ਆਪਾਂ ਦੇ ਦਾਂਗੇ ਜੇ ਕਿਸੇ ਵੀਰ ਨੇ ਲੈਣੇ ਹੋਣ। ਇੱਕ ਆਪਣੇ ਕੋਲ ਆ ਗਿਆ ਸੀ ਅਤੇ ਇੱਕ ਆਪਾਂ ਲਿਆਂਦਾ ਸੀ ਤਾਂ ਕਿ ਇਹਨਾਂ ਦਾ ਜੀਅ ਲੱਗਿਆ ਰਹੇ। ਅਤੇ ਇਹ ਆਪਾਂ ਖੁੱਡੇ 'ਚ ਰੱਖੇ ਹੋਏ ਨੇ ਛੋਟੇ ਜਿਹੇ 'ਚ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਕਮੈਂਟ ਕਰ ਦਿਆ ਕਰੋ, ਆਪਾਂ ਉਸ ਵਿਸ਼ੇ 'ਤੇ ਵੀਡੀਓ ਬਣਾ ਦਿਆ ਕਰਾਂਗੇ। ਧੰਨਵਾਦ ਜੀ।